ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇ ਜੈ ਵਾਲਮੀਕੀ ਜੈ ਜੀ ਸੋ 30 ਜੂਨ ਨੂੰ ਜਿਹੜੀ ਵਿਸ਼ੇਸ਼ ਮੀਟਿੰਗ ਜਿਹੜੀ ਆ ਚੰਡੀਗੜ੍ਹ ਵਿੱਚ ਵਿਕਾਸ ਨਗਰ ਮੌੜੀ ਦੇ ਵਿੱਚ ਰੱਖੀ ਗਈ ਹੈ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰੂ ਘਰ ਜਿਹੜਾ ਢੌਣ ਦੇ ਉਦੇਸ਼ ਜਿਹੜੀ ਜਾਰੀ ਕੀਤੇ ਹਨ ਅਤੇ ਭਗਵਾਨ ਬਾਲੀਵਾਰਾ ਦੇ ਮੰਦਰوں ਵੀ ਜਿਹੜੇ ਢੌਣ ਦੇ ਉਦੇਸ਼ ਕੀਤੇ ਜਾਣਾ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਸਮੇਂ ਸਿਰ ਜਿਹੜਾ ਆ ਸਾਥੀ ਜਿਹੜੇ ਜ਼ਿਲ੍ਹਾ ਜਲੰਧਰ ਦੇ ਜ਼ਿਲ੍ਹਾ ਸ਼ਿਆਲਪੁਰ ਦੇ ਜ਼ਿਲ੍ਹਾ ਕਪੂਰਥਲੇ ਦੇ ਜਿਹੜੇ ਨਜ਼ਦੀਕ ਸਾਥੀਆਂ ਨੇ ਜਿਹ ਜਿਨ੍ਹਾਂ ਕੋ ਤਾਂ ਸਾਧਨ ਹੈਗੇ ਆ ਉਹ ਤਾਂ ਸਮੇਂ ਸਿਰ 9 ਵਜੇ ਚੱਕੀਂ ਫਗਵਾੜਾ ਪਹੁੰਚਣ ਅਤੇ ਜਿਨ੍ਹਾਂ ਸਾਥੀਆਂ ਕੋਲ ਇਹਨਾਂ ਹਰਗੀਆਂ ਦੇ ਵਿੱਚ ਜਿਹੜੇ ਆ ਜਾਣ ਨੂੰ ਸਾਧਨ ਨਹੀਂ ਹੈਗੇ ਉਹਨਾਂ ਨੂੰ ਖਾਸ ਪ੍ਰਬੰਧ ਜਿਹੜਾ ਗੁਰਪਾਲ ਟੈਕਰ ਪੁਲਿਸ ਵੱਲੋਂ ਕੀਤਾ ਗਿਆ ਉਹ ਸਾਰੇ ਸਾਥੀ ਜਿਹੜਾ ਸਮੇਂ ਸਿਰ ਚੱਕੀਂ ਫਗਵਾੜਾ ਵਿੱਚ ਪਹੁੰਚਣਾ ਤੇ ਜਿਹੜੇ ਹੋਰ ਜ਼ਿਲ੍ਹਿਆਂ ਦੇ ਸਾਥੀ ਆ ਉਹ ਸਿੱਧੇ ਜਿਹੜਾ ਬੇਰਗਾ ਚੌਂਕ ਮੁਹਾਲੀ ਦੇ ਨਾਲ ਅਨਾਜ ਮੰਡੀ ਆ ਉੱਥੇ ਪਾਣੀ ਦਾ ਵੀ ਪੀਣ ਦਾ ਪ੍ਰਬੰਧ ਕੀਤਾ, ਸ਼ੂਗਿਰ ਦਾ ਪ੍ਰਬੰਧ ਕੀਤਾ। ਉਹ ਜਿਹੜੇ ਸਾਥੀ ਜਿਹੜੇ ਤੋੜ ਜਿਲ੍ਹੇ ਦੇ ਹੋਣਾ ਪਹੁੰਚਣ ਲੱਗਿਆ ਉਹ ਸਾਰੇ ਸਾਥੀ ਸਤਿ ਸ੍ਰੀ ਅਕਾਲ ਜਿਹੜਾ ਉੱਥੇ 11 ਵਜੇ ਤੋਂ ਪਹਿਲਾਂ ਉੱਥੇ ਅਨਾਜ ਮੰਡੀ ਮੁਹਾਲੀ ਜਿਹੜਾ ਬੇਰਗਾ ਚੌਂਗ ਮੁਹਾਲੀ ਦੇ ਨਾਲ ਉੱਥੇ ਸਮੇਂ ਪਹੁੰਚਣ ਦਾ ਜੋ ਉੱਥੇ ਇਕੱਠੇ ਆਪਾਂ ਇੱਕੋ ਸਾਲ ਜਿਹੜੇ ਆ ਉਹ ਵਿਕਾਸ ਨਗਰ ਮੌੜੀ ਦੇ ਵਿੱਚ ਗੁਰੂ ਘਰ ਚ ਆਪਾਂ 12 ਵਜੇ ਤੋਂ ਪਹਿਲਾਂ ਐਂਟਰ ਕਰਕੇ ਉੱਥੇ ਮੀਟਿੰਗ ਜਿਹੜੀ ਆ ਪੂਰੇ 12 ਵਜੇ ਜਿਹੜੀ ਆ ਉਹ ਸ਼ੁਰੂ ਕੀਤੀ ਜਾਊਗੀ ਤੋਂ ਸਾਰਿਆਂ ਨੂੰ ਬੇਨਤੀ ਆ ਵੀ ਕੋਈ ਵੀ ਸਾਥੀ ਸਾਧਨ ਕਰਕੇ ਆਪਣੇ ਮਿਸ਼ਨ ਵਿੱਚ ਨਾ ਰਹਿ ਸਕੇ ਸੋ ਗੁਰੂ ਦਾਰ ਟੈਕਨਕੋਸ ਵੱਲੋਂ ਉਹ ਸਾਰੇ ਸਾਥੀਆਂ ਨੂੰ ਹਾਜ਼ਰ ਹੋ ਕੇ ਬੇਨਤੀ ਆ ਵੀ ਤੁਸੀਂ ਬਸ ਗੁਰੂ ਘਰ ਚੱਕੀ ਕੀਮਤਾ ਪਹੁੰਚੋ ਅੱਗੇ ਲੈ ਜਾਣਾ ਜਿਹੜਾ ਉਹ ਸਾਡਾ ਕੰਮ ਹੈ ਕੋ ਸਾਰਿਆਂ ਨੂੰ ਜੈ ਗੁਰਦੇਵ ਜੈ ਭੀ